ਹੈਮਿਲਟਨ ਏਅਰਪੋਰਟ ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320 CEO ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ। Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320 CEO ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ। Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320ceo ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ। Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320ceo ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ। Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320ceo ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ।
ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ। Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320 CEO ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ। Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320 CEO ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ।
ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ। Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320 CEO ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ। Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320 CEO ਅਤੇ A320neo ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ।
Hamilton Airport ਤੇ ਅੱਜ 13 ਸਾਲਾਂ ਬਾਅਦ ਇੰਟਰਨੈਸ਼ਨਲ ਉਡਾਨ ਉਤਰੀ। ਅੱਜ ਸਵੇਰੇ ਜੈਟਸਟਾਰ ਦਾ ਜਹਾਜ਼ ਸਿਡਨੀ ਤੋਂ ਰਵਾਨਾ ਹੋ ਕੇ ਹੈਮਿਲਟਨ ਪੁੱਜਾ। ਸਿਡਨੀ ਹੈਮਿਲਟਨ ਉਡਾਨ ਏਅਰਬਸ A320 CEO ਅਤੇ A320 NEO ਜਹਾਜ਼ਾਂ ਦੇ ਮਿਸ਼ਰਣ ਦੀ ਵਰਤੋਂ ਨਾਲ ਕੰਮ ਕਰਨਗੀਆਂ। ਜੈਟਸਟਾਰ ਦੇ ਚੀਫ ਐਗਜ਼ੀਕਿਊਟਿਵ ਸਟੇਫਨੀ ਟੁਲੀ ਨੇ ਕਿਹਾ ਹੈ ਕਿ ਅਸੀਂ ਸਿਡਨੀ ਅਤੇ ਗੋਲਡ ਕੋਸਟ ਤੋਂ ਨਵੀਆਂ ਸਿੱਧੀਆਂ ਉਡਾਨਾਂ ਦੇ ਨਾਲ ਹੈਮਿਲਟਨ ਦੇ ਵਿੱਚ ਇੰਟਰਨੈਸ਼ਨਲ ਯਾਤਰਾ ਦੀ ਵਾਪਸੀ ਨੂੰ ਲੈ ਕੇ ਕਾਫੀ ਉਤਸ਼ਾਹਿਤ ਹਾਂ। ਉਹਨਾਂ ਨੇ ਕਿਹਾ ਕਿ ਅਸੀਂ ਜਾਣਦੇ ਹਾਂ ਕਿ ਕੀਵੀਜ਼ ਘੱਟ ਕਿਰਾਏ ਨੂੰ ਪਸੰਦ ਕਰਦੇ ਹਨ। ਉਹਨਾਂ ਇਹ ਵੀ ਕਿਹਾ ਹੈ ਕਿ ਹੈਮਿਲਟਨ ਇੱਕ ਬਹੁਤ ਵੱਡਾ ਏਰੀਆ ਹੈ ਤੇ ਆਸਟ੍ਰੇਲੀਆ ਸੈਲਾਨੀ ਇੱਥੇ ਘੁੰਮਣਾ ਪਸੰਦ ਕਰਦੇ ਹਨ। ਉਹਨਾਂ ਨੇ ਕਿਹਾ ਹੈ ਕਿ ਨਿਊਜ਼ੀਲੈਂਡ ਦੇ ਦਿਲ ਵਿੱਚ ਸਿੱਧਾ ਇੱਕ ਨਵਾਂ ਇੰਟਰਨੈਸ਼ਨਲ ਗੇਟਵੇ ਹੈ ਅਤੇ ਇਸ ਦਾ ਮਤਲਬ ਇਹ ਵੀ ਹੈ ਕਿ ਕੀਵੀਜ਼ ਕੋਲ ਤਸਮਾਨ ਨੂੰ ਪਾਰ ਕਰਨ ਦਾ ਇੱਕ ਹੋਰ ਵੀ ਤਰੀਕਾ ਹੈ, ਜੋ ਬੇਹੱਦ ਆਸਾਨ ਅਤੇ ਕਿਫਾਇਤੀ ਹੈ। ਨਵੀਂ ਹੈਮਿਲਟਨ ਸਿਡਨੀ ਸੇਵਾ ਵਿੱਚ ਚਾਰ ਹਫ਼ਤਾਵਾਰੀ ਉਡਾਨਾਂ ਸ਼ਾਮਲ ਕੀਤੀਆਂ ਗਈਆਂ ਹਨ, ਜਿਸ ਦੇ ਨਾਲ ਤਸਮਾਨ ਦੇ ਪਾਰ ਯਾਤਰੀਆਂ ਲਈ ਸਾਲਾਨਾ ਲਗਭਗ 75,000 ਸੇਵਾਵਾਂ ਹੋਰ ਜੋੜੀਆਂ ਜਾਣਗੀਆਂ। ਨਵੇਂ ਟਰਾਂਸ ਤਸਮਾਨ ਰੂਟ ਲਾਂਚ ਇਸ ਹਫ਼ਤੇ ਜਾਰੀ ਰਹਿਣਗੇ। ਹੈਮਿਲਟਨ ਤੋਂ ਗੋਲਡ ਕੋਸਟ ਸੇਵਾ ਬੁੱਧਵਾਰ ਨੂੰ ਸ਼ੁਰੂ ਹੋਵੇਗੀ ਅਤੇ ਅਗਲੇ ਹਫ਼ਤੇ ਡੁਨੇਡਿਨ ਅਤੇ ਗੋਲਡ ਕੋਸਟ ਉਡਾਨਾਂ ਸਿੱਧੀਆਂ ਹੋਣਗੀਆਂ।